ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਵਧੀਆ ਹੋਵੋਗੇ, ਅਸੀਂ ਵੀ ਠੀਕ ਠਾਕ ਆ ਜੀ। ਬੜੇ ਦਿਨਾਂ ਤੋਂ ਮੈਨੂੰ ਕਮੈਂਟ ਦੇ ਵਿੱਚ ਰਿਕੁਐਸਟ ਆ ਰਹੀ ਸੀ ਕਿ ਸਲਵਾਰ ਦੀ ਕਟਿੰਗ ਕਰਨਾ ਦੱਸੋ, ਸਿੰਪਲ ਸਲਵਾਰ ਦੀ ਕਟਿੰਗ ਆਪਾਂ ਕਿੱਦਾਂ ਕਰਨੀ ਆ, ਠੀਕ ਹੈ। ਤੇ ਜਿਹੜੀ ਆਪਾਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਅੱਜ ਸਲਵਾਰ ਦੀ ਕਟਿੰਗ ਦੀ, ਮੇਰਾ ਕੱਪੜਾ ਹੈਗਾ ਦੇਖੋ ਜੀ 2.5 ਮੀਟਰ, ਠੀਕ ਹੈ। ਤੇ ਮੇਰੀ ਸਲਵਾਰ ਦੀ ਲੈਂਥ ਹੈਗੀ ਹੈ 36 ਇੰਚ ਤਿਆਰ, ਤੇ ਮੈਂ ਇਹਦੀ ਕਟਿੰਗ ਕਰੂੰਗੀ 32 ਇੰਚ ਤੇ, ਠੀਕ ਹੈ। 32 ਇੰਚ ਤੇ ਮੈਂ ਕਟਿੰਗ ਕਰੂੰਗੀ ਤੇ ਆਪਾਂ 1 ਇੰਚ ਸਲਾਈਆਂ ਦਾ ਲਾਵਾਂਗੇ, ਘਟਾ ਕੇ ਆਪਣਾ 31 ਰਹਿ ਜਾਊਗਾ ਜਦੋਂ ਆਪਣੀ ਸਲਵਾਰ ਤਿਆਰ ਹੋਊਗੀ, ਠੀਕ ਹੈ। 5 ਇੰਚ ਦੀ ਉੱਪਰ ਬੈਲਟ ਲੱਗ ਜੂਗੀ ਤੇ 36 ਆਪਣੀ ਜਿਹੜੀ ਸਲਵਾਰ ਹੈਗੀ ਆ ਉਹ ਰੈਡੀ ਹੋ ਜੂਗੀ, ਠੀਕ ਹੈ। ਇਹਦਾ ਆਸਣ ਹੈਗਾ ਜੀ 11 ਇੰਚ। ਸਲਵਾਰ ਦਾ ਆਸਣ ਜਿਹੜਾ ਹੁੰਦਾ ਉਹ 11, 11.5 ਇੰਚ ਬਹੁਤ ਹੁੰਦਾ, ਕਿਉਂਕਿ ਉੱਪਰ ਬੈਲਟ ਵੀ ਲੱਗ ਜਾਂਦੀ ਹੈ, ਠੀਕ ਹੈ। ਸਾਰੀ ਨਾਪ ਦੇ ਵਿੱਚ 11, 11.5 ਇੰਚ ਬਹੁਤ ਹੁੰਦਾ ਆਸਣ ਜਿਹੜਾ ਹੈਗਾ। ਹੁਣ ਦੇਖੋ ਪੌਂਚਾ ਹੈਗਾ ਇਹਦਾ 6 ਇੰਚ, ਠੀਕ ਹੈ। ਤੇ ਮੈਂ ਤੁਹਾਨੂੰ ਪੌਂਚਾ ਦੱਸਦੀ ਹਾਂ ਕਿ ਤੁਸੀਂ ਜਿਹੜੇ ਮੂਹਰਲੇ ਪੱਲੇ ਨੇ ਉਹ ਕਿੰਨੇ ਇੰਚ ਦੇ ਪਾਉਣੇ ਹੁੰਦੇ ਨੇ। ਜੇ ਤੁਹਾਡਾ ਪੌਂਚਾ 6 ਹੋਵੇ ਤੁਸੀਂ ਉਸ ਹਿਸਾਬ ਨਾਲ ਪਾ ਲੈਣੇ ਨੇ। ਦੇਖੋ ਮੇਰਾ 6 ਇੰਚ ਪੌਂਚਾ ਹੈਗਾ, ਮੈਂ 11.5 ਇੰਚ ਦੇ ਜਿਹੜੇ ਪੱਲੇ ਹੈਗੇ ਨੇ ਉਹ ਕੱਟ ਕਰੂੰਗੀ। ਦੇਖੋ ਜਦੋਂ 11.5 ਇੰਚ ਦੇ ਪੱਲੇ ਮੈਂ ਕੱਟ ਕਰੂੰਗੀ ਤਾਂ ਸਲਾਈਆਂ ਸਲੂਈਆਂ ਲਾ ਕੇ ਉਹ 10 ਇੰਚ ਦੇ ਰਹਿ ਜਾਣਗੇ, ਠੀਕ ਹੈ। ਮਤਲਬ 10 ਇੰਚ ਦੇ ਪੱਲੇ ਰਹਿ ਜਾਣਗੇ ਆਪਣੇ। ਦੇਖੋ ਮੇਰਾ ਪੌਂਚਾ ਜਿਹੜਾ ਹੈਗਾ ਉਹ 6 ਇੰਚ ਆ, ਆਪਾਂ ਨੂੰ 12 ਇੰਚ ਚਾਹੀਦਾ ਪੂਰਾ ਤਿਆਰ, ਮਤਲਬ ਉਹਦੇ ਲਈ ਫੋਲਡਿੰਗ 'ਚ 12 ਆਉਣਾ ਚਾਹੀਦਾ, ਫਿਰ ਆਪਣਾ ਪੌਂਚਾ ਨਿਕਲ ਆਊਗਾ। ਦੇਖੋ ਮੈਂ ਕੀ ਕਰੂੰਗੀ, 11.5 ਇੰਚ ਤੇ ਜਿਹੜੇ ਆਪਣੇ ਪੱਲੇ ਨੇ ਉਹ ਕੱਟ ਕਰੂੰਗੀ। 5 ਇੰਚ ਪੌਂਚਾ ਤਾਂ ਆਪਣਾ ਪੱਲਿਆਂ ਵਿੱਚੋਂ ਨਿਕਲ ਆਊਗਾ ਤੇ ਬਾਕੀ ਜਿਹੜਾ 1 1 ਇੰਚ ਰਹਿ ਗਿਆ, ਮਤਲਬ 12 ਚਾਹੀਦਾ ਆਪਾਂ ਨੂੰ 6 ਇੰਚ ਪੌਂਚੇ ਲਈ, 1 1 ਇੰਚ ਆਪਣਾ ਕੁੰਦਿਆਂ ਵਿੱਚੋਂ ਨਿਕਲ ਆਊਗਾ। ਤੇ ਮੈਂ ਜਿਹੜੇ ਕੁੰਦੇ ਨੇ ਮੈਂ ਉਹ 3, 3.5 ਇੰਚ ਦੇ ਕੱਟ ਕਰਦੀ ਆ। 11.5 ਇੰਚ ਦੇ ਪੱਲੇ ਔਰ 3, 3.5 ਇੰਚ ਦੇ ਜਿਹੜੇ ਕੁੰਦੇ ਨੇ ਉਹ ਕੱਟ ਕਰੂੰਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਕਿ ਆਪਾਂ ਪੱਲੇ ਨੇ ਜਿਹੜੇ ਉਹ ਕਿਵੇਂ ਰੱਖਣੇ ਨੇ, ਜੇ 6, 6.5 ਇੰਚ ਜਿੰਨਾ ਵੀ ਆਪਣਾ ਪੌਂਚਾ ਹੁੰਦਾ ਜੇ ਆਪਾਂ ਰੱਖਣਾ। ਦੇਖੋ ਜਿਹੜੀ ਇਹ ਸਲਵਾਰ ਮੈਂ ਕਟਿੰਗ ਕਰਨ ਲੱਗੀ ਆ, ਇਹਨਾਂ ਦੀ ਹਿੱਪ ਹੈਗੀ ਆ ਜੀ 20 ਇੰਚ ਤੇ ਆਪਾਂ ਜਿਹੜੀ ਬੈਲਟ ਹੈਗੀ ਆ ਉਹ 23 ਇੰਚ ਦੀ ਰੈਡੀ ਲਗਾਵਾਂਗੇ, ਠੀਕ ਹੈ। ਜੇ ਤਾਂ ਦੇਖੋ ਤੁਹਾਡੀ ਸਲਵਾਰ ਹੈਗੀ ਆ ਮਤਲਬ ਹਲਕੀ, ਫਿਰ ਤਾਂ ਤੁਸੀਂ ਜਿੰਨਾ ਮੈਂ ਆਸਣ ਦੱਸਿਆ, ਮਤਲਬ ਮੈਂ 11 ਇੰਚ ਆਸਣ ਰੱਖਣਾ ਇਸ ਸਲਵਾਰ ਦਾ, ਠੀਕ ਹੈ। ਜੇ ਤਾਂ ਤੁਹਾਡੀ ਸਲਵਾਰ ਹੈਗੀ ਆ ਹਲਕੀ ਤਾਂ ਤੁਸੀਂ 11 ਇੰਚ ਹੀ ਰੱਖ ਲਓ ਤੇ ਵਿੱਚੋਂ ਕੱਢ ਲਿਓ ਆਸਣ, ਠੀਕ ਹੈ। ਜੇ ਤੁਸੀਂ ਪਾਉਣੀ ਆ ਹੈਵੀ ਥੋੜੀ ਜੀ ਤਾਂ ਤੁਸੀਂ 11 ਇੰਚ ਨਹੀਂ ਮਤਲਬ ਆਸਣ ਕੱਟ ਕਰਨਾ, ਤਾਂ ਤੁਸੀਂ 13 ਇੰਚ ਤੇ ਨਿਸ਼ਾਨ ਲਗਾਉਣਾ, ਕਿਉਂਕਿ ਥੋੜੀ ਜਿਹੀ ਉਹਦੀ ਕਟਾਈ ਪਾ ਕੇ ਫਿਰ ਉਹ 11 ਤੇ ਹੀ ਰਹਿ ਜਾਂਦਾ ਹੁੰਦਾ। ਉਹ ਮੈਂ ਤੁਹਾਨੂੰ ਅੱਗੇ ਦੱਸਦੀ ਆ ਕਿ ਕਿੱਦਾਂ ਉਹ ਕਟਾਈ ਪਾ ਕੇ ਆਪਣਾ 13 ਤੋਂ 11 ਰਹਿ ਜਾਊਗਾ, ਠੀਕ ਹੈ। ਹੁਣ ਤੁਸੀਂ ਇਹ ਦੇਖਣਾ ਬਸ, ਤੁਹਾਡੀ ਸਲਵਾਰ ਤੁਸੀਂ ਹਲਕੀ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ 11 ਇੰਚ ਕੱਟ ਕਰ ਲਓ ਆਸਣ, ਵਿੱਚੋਂ ਕੱਢ ਲਓ ਉਹਦਾ ਆਸਣ, ਹਨਾ। ਜੇ ਤੁਸੀਂ ਹੈਵੀ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ 13 ਇੰਚ ਤੇ ਕੱਟ ਕਰ ਲਓ, ਠੀਕ ਹੈ। ਉਹ ਮੈਂ ਤੁਹਾਨੂੰ ਅੱਗੇ ਸਮਝਾਉਣੀ ਆ ਕਿ ਕਿੱਦਾਂ ਆਪਾਂ ਕੱਢਣਾ, ਠੀਕ ਹੈ ਜੀ। ਕੱਪੜੇ ਦੀ ਆਪਾਂ ਇਦਾਂ ਦੋ ਤਹਿਆਂ ਲਗਾ ਲੈਣੀਆਂ ਨੇ, ਠੀਕ ਹੈ। ਕੱਪੜੇ ਨੂੰ ਆਪਾਂ ਟੂ ਫੋਲਡ ਕਰ ਲਿਆ ਤੇ ਇਹਨੂੰ ਆਪਾਂ ਵਿਛਾ ਲਾਂਗੇ ਇਦਾਂ, ਠੀਕ ਹੈ। ਹੁਣ ਆਪਾਂ ਇਹਦੀ ਲੈਂਥ ਕੱਢਾਂਗੇ ਕਿ ਆਪਾਂ ਪਹਿਲਾਂ ਆਪਾਂ ਨਾਪ ਲੈਣਾ ਕਿ ਆਪਣੇ ਆਸਣ ਵਾਸਤੇ ਆਪਾਂ ਨੂੰ ਕੱਪੜਾ ਬਚ ਜਾਵੇ, ਠੀਕ ਹੈ। ਦੇਖੋ ਮੇਰੀ 32 ਇੰਚ ਲੈਂਥ ਹੈਗੀ ਹੈ ਸਲਵਾਰ ਦੀ, 32 ਇੰਚ ਦਾ ਨਿਸ਼ਾਨ ਇਹ ਵਾਲਾ ਆ ਗਿਆ ਆਪਣਾ, ਠੀਕ ਹੈ। ਉਸ ਤੋਂ ਬਾਅਦ ਮੇਰਾ ਆਸਣ ਹੈਗਾ ਜੀ 11 ਇੰਚ, ਠੀਕ ਹੈ। ਮੈਂ 11 ਇੰਚ ਤੇ ਨਿਸ਼ਾਨ ਲਗਾ ਲਿਆ ਆਸਣ ਦਾ। ਪਹਿਲਾਂ ਆਪਾਂ ਨਾਪ ਰਹੇ ਹਾਂ ਹਜੇ, ਤੇ ਇਹ ਆਪਣਾ ਬੈਲਟ ਦਾ ਆ ਜਾਊਗਾ, ਠੀਕ ਹੈ। 7 7.5 ਇੰਚ ਬੈਲਟ ਦਾ ਹੈਗਾ ਤੇ ਇਹ ਮੈਂ ਬੰਦ ਵਾਲੀ ਸਾਈਡ ਰੱਖੀ ਹੈ ਇੱਧਰ। ਜਦੋਂ ਆਪਾਂ ਇਹਨੂੰ ਖੋਲਾਂਗੇ ਚੌੜਾ ਹੋ ਜਾਊਗਾ ਤੇ ਆਪਣਾ ਕੱਪੜਾ ਜਿਹੜਾ ਹੈਗਾ ਉਹ ਇਧਰੋਂ ਵੀ ਨਿਕਲੂਗਾ ਥੋੜਾ ਜਿਹਾ, ਆਪਾਂ ਉਹਦੀ ਵੀ ਬੈਲਟ ਪਾ ਸਕਦੇ ਹਾਂ। ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਕਿਵੇਂ ਨਿਕਲੂਗਾ। ਦੇਖੋ, ਪਹਿਲਾਂ ਆਪਾਂ ਏਦਾਂ ਜਿਹੜੇ ਆਪਣੇ ਪੱਲੇ ਨੇ ਜਿਹੜੇ ਉਹ ਕੱਟ ਕਰਾਂਗੇ 11.5 ਇੰਚ ਤੇ ਆਪਾਂ ਨਿਸ਼ਾਨ ਲਗਾ ਲਓ ਏਦਾਂ ਕਰਕੇ। 11.5 11 ਇੰਚ ਤੇ ਤੁਸੀਂ ਨਿਸ਼ਾਨ ਲਗਾ ਲੈਣਾ ਏਦਾਂ, ਠੀਕ ਹੈ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਏਦਾਂ ਸਿੱਧਾ ਕਰ ਲੈਣਾ।
ਹੁਣ ਦੇਖੋ, ਇਹ ਆਪਣਾ ਪੱਲਿਆਂ ਦਾ ਨਿਸ਼ਾਨ ਲੱਗ ਗਿਆ, ਠੀਕ ਹੈ। 32 ਇੰਚ ਲੰਬੇ ਨੇ ਤੇ 11.5 ਇੰਚ ਇਹਨਾਂ ਦੀ ਚੌੜਾਈ ਹੈ, ਠੀਕ ਹੈ।
ਤੇ ਇੱਥੋਂ ਆਪਾਂ ਸਿੱਧਾ ਕਰ ਲੈਣਾ।
ਹੁਣ ਦੇਖੋ, ਇਹ ਆਪਾਂ 32 ਇੰਚ ਕੱਟ ਕੀਤੇ ਨੇ। ਜਦੋਂ ਆਪਾਂ ਇਹਨਾਂ ਤੇ ਸਿਲਾਈ ਲੱਗ ਜੂਗੀ, ਉੱਪਰੋਂ ਵਲ ਪੈ ਜਾਣਗੇ ਤਾਂ ਇਹ 31 ਇੰਚ ਰਹਿ ਜਾਣਗੇ। ਹੁਣ ਇਹ ਜਿਹੜੇ ਪੱਲੇ ਨੇ ਆਪਾਂ ਉਤਾਰ ਲੈਣੇ ਨੇ ਨਾਲੋਂ ਪਹਿਲਾਂ।
ਤੁਸੀਂ ਬੰਦ ਵਾਲੀ ਸਾਈਡ ਨਾ ਇੱਧਰ ਰੱਖਣੀ ਹੁੰਦੀ ਆ। ਆਪਣੇ ਪੱਲੇ ਉੱਤਰ ਗਿਆ ਇੱਧਰ, ਠੀਕ ਹੈ। ਹੁਣ ਆਪਾਂ ਕੀ ਕਰਨਾ, ਇੱਧਰੋਂ ਕੁੰਦੇ ਲਾਹ ਲੈਣੇ ਨੇ। ਦੇਖੋ, ਇਹ ਜਿਹੜਾ ਕੱਪੜਾ ਆਪਣਾ ਇਹ ਵਾਧੂ ਹੋਊਗਾ, ਤੁਸੀਂ ਚਾਹੋ ਤਾਂ ਇਹਨੂੰ ਪਹਿਲਾਂ ਹੀ ਉਤਾਰ ਸਕਦੇ ਹੋ ਕੱਪੜੇ ਨੂੰ। ਹੁਣ ਦੇਖੋ, ਜਿਹੜਾ ਇਹ ਕੱਪੜਾ ਹੈਗਾ ਇਹ ਆਪਣਾ ਬੈਲਟ ਦੇ ਵਿੱਚ ਵੀ ਯੂਜ਼ ਹੋ ਸਕਦਾ ਇਹ ਕੱਪੜਾ। ਦੇਖੋ, ਤਾਂ ਹੀ ਮੈਂ ਕਿਹਾ ਤੁਸੀਂ ਬੰਦ ਵਾਲੀ ਸਾਈਡ ਨਾ ਇੱਧਰ ਵਾਲੀ ਸਾਈਡ ਰੱਖ ਲਿਆ ਕਰੋ। ਹੁਣ ਇਹ ਕੱਪੜਾ ਜਿਹੜਾ ਬੈਲਟ 'ਚ ਯੂਜ਼ ਹੋ ਜਾਊਗਾ ਆਪਣਾ। ਤੇ ਹੁਣ ਆਪਾਂ ਇਹਦੇ ਵਿੱਚੋਂ ਕੁੰਦੇ ਕੱਢਣੇ ਆ। ਦੇਖੋ, ਆਪਾਂ ਕੀ ਕਰਨਾ, 11 ਇੰਚ ਪਹਿਲਾਂ ਆਪਾਂ ਆਸਣ ਦਾ ਨਿਸ਼ਾਨ ਲਗਾ ਲੈਣਾ ਤੇ ਆਸਣ ਦਾ ਨਿਸ਼ਾਨ ਲਗਾ ਕੇ ਏਦਾਂ ਆਪਾਂ ਕੁੰਦੇ ਦਾ ਰੱਖ ਲੈਣਾ। ਮੈਂ 3.5 ਇੰਚ ਦਾ ਰੱਖਦੀ ਹੁੰਨੀ ਆ ਇੱਥੋਂ ਚੌੜਾਈ ਜਿਹੜੀ ਹੁੰਦੀ ਆ ਕੁੰਦੇ ਦੀ, ਠੀਕ ਹੈ। ਨੀਚੋਂ ਆਪਾਂ ਲੈਂਥ ਨਾਪ ਲੈਣੀ ਆ ਫਿਰ 32 ਇੰਚ ਤੇ। ਹੁਣ ਦੇਖੋ, ਇਹ ਕੱਪੜਾ ਜਿਹੜਾ ਆਪਣਾ ਬਚ ਗਿਆ, ਇਹ ਵੀ ਆਪਣਾ ਬੈਲਟ ਦੇ ਵਿੱਚ ਯੂਜ਼ ਹੋ ਸਕਦਾ। ਹੁਣ ਇਹ ਆਪਣਾ ਆਸਣ ਹੋ ਗਿਆ, ਇਹ ਆਪਣੀ ਲੈਂਥ ਹੋ ਗਈ। ਤੇ ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਏਦਾਂ ਹੀ ਇੱਧਰ ਨਿਸ਼ਾਨ ਲਗਾ ਲੈਣੇ ਨੇ, ਠੀਕ ਹੈ। ਪਹਿਲਾਂ ਆਪਾਂ ਉਧਰ ਆਸਣ ਦਾ ਨਿਸ਼ਾਨ ਲਗਾਇਆ ਸੀ, ਹੁਣ ਇੱਧਰ ਆਪਾਂ ਪਹਿਲਾਂ ਲੈਂਥ ਦਾ ਲਗਾਵਾਂਗੇ, ਕਿਉਂਕਿ ਫੇਰ ਆਪਣਾ ਕ੍ਰਾਸ ਹੋ ਜਾਊਗਾ ਨਾ ਏਦਾਂ ਕਰਕੇ। ਹੁਣ ਆਪਾਂ ਇੱਧਰ ਪਹਿਲਾਂ ਲੈਂਥ ਦਾ ਨਿਸ਼ਾਨ ਲਗਾ ਲਾਂਗੇ 32 ਇੰਚ ਤੇ, ਠੀਕ ਹੈ ਜੀ। ਤੇ 3.5 ਇੰਚ ਇਹਦੀ ਨੀਚੋਂ ਚੌੜਾਈ ਰੱਖਣੀ ਆ ਆਪਾਂ। ਤੁਸੀਂ ਚਾਹੋ ਤਾਂ 3 ਰੱਖ ਸਕਦੇ ਹੋ, ਮੈਂ ਖੁੱਲ੍ਹਾ ਡੁੱਲ੍ਹਾ ਲੈਣੀ ਹੁੰਦੀ ਆ ਸਿਲਾਈਆਂ ਲਈ, ਠੀਕ ਹੈ। ਤੇ ਹੁਣ ਇਧਰੋਂ ਆਪਾਂ 11 ਇੰਚ ਤੇ ਆਪਣਾ ਆਸਣ ਰੱਖ ਲਾਂਗੇ, ਠੀਕ ਹੈ। ਹੁਣ ਦੇਖੋ, ਜਿਹੜਾ ਇਹ ਕੱਪੜਾ ਹੋ ਗਿਆ ਆਪਣਾ ਵਾਧੂ ਆ ਕੱਪੜਾ, ਆਪਣੀ ਬੈਲਟ ਲਈ ਆਪਾਂ ਨੂੰ ਵਾਧੂ ਬਚ ਗਿਆ, ਠੀਕ ਹੈ।
ਇੱਕ ਵਾਰ ਮੈਂ ਤੁਹਾਨੂੰ ਫੇਰ ਸਮਝਾ ਦਿੰਦੀ ਆ। 11 ਇੰਚ ਆਪਾਂ ਆਸਣ ਇਧਰੋਂ ਲਿਆ, ਠੀਕ ਹੈ, 11 ਆਪਾਂ ਇਧਰੋਂ ਲੈ ਲਿਆ ਤੇ 32 ਇੰਚ ਆਪਣੀ ਇਹ ਵਾਲੀ ਲੈਂਥ ਹੋ ਗਈ ਤੇ 32 ਇੰਚ ਆਪਣੀ ਇੱਧਰ ਹੋ ਗਈ। ਤੇ ਹੁਣ ਆਪਾਂ ਇਹਨਾਂ ਨੂੰ ਏਦਾਂ ਕ੍ਰਾਸ ਕਰ ਲਾਂਗੇ, ਠੀਕ ਹੈ। ਤੇ ਫਿਰ ਆਪਾਂ ਇਹਦੀ ਕਟਿੰਗ ਕਰ ਲੈਣੀ ਇੱਥੋਂ। ਦੇਖੋ, ਸਲਵਾਰਾਂ ਬਹੁਤ ਤਰ੍ਹਾਂ ਦੀਆਂ ਬਣਦੀਆਂ ਨੇ। ਇਹ ਆਪਣੀ ਜਿਹੜੀ ਆਪਾਂ ਸਿੰਪਲ ਸਲਵਾਰ ਆਪਾਂ ਸ਼ੁਰੂ ਤੋਂ ਬਣਦੀ ਆਈ ਆ, ਇਹ ਉਹਦੀ ਕਟਿੰਗ ਆ, ਠੀਕ ਹੈ। ਤੇ ਬਾਕੀ ਮੈਂ ਸਲਵਾਰਾਂ ਦੀ ਕਟਿੰਗ ਤੁਹਾਨੂੰ ਇਦਾਂ ਹੀ ਦੱਸਦੀ ਰਹੂੰਗੀ। ਹੁਣ ਦੇਖੋ, ਇੱਕ ਗੱਲ ਹੋਰ, ਜੇ ਤੁਸੀਂ ਭਾਰੀ ਸਲਵਾਰ ਬਣਾਉਣੀ ਆ, ਹਨਾ, ਜੇ ਤੁਸੀਂ ਭਾਰੀ ਸਲਵਾਰ ਬਣਾਉਣੀ ਆ ਤਾਂ ਤੁਸੀਂ ਕੀ ਕਰਨਾ, ਤੁਸੀਂ 11 ਇੰਚ ਲੈਣ ਦੀ ਬਜਾਏ ਤੁਸੀਂ 13 ਇੰਚ ਲੈ ਲੈਣਾ ਆਸਣ। ਫਿਰ ਆਪਾਂ ਇੱਥੋਂ ਆਪਾਂ ਗੁਲਾਈ ਪਾ ਦੇਣੀ ਹੁੰਦੀ ਹੈ, ਏਦਾਂ ਕਰਕੇ ਇੱਥੋਂ ਏਦਾਂ ਕਟਿੰਗ ਕਰ ਦੇਣੀ ਹੁੰਦੀ ਆ, ਠੀਕ ਹੈ। ਮਤਲਬ ਕਿ ਜੇ ਤੁਹਾਡਾ 11 ਇੰਚ ਆਸਣ ਆ ਤਾਂ ਤੁਸੀਂ 13 ਰੱਖ ਲਓ, ਫਿਰ ਆਪਣੀ ਇੱਥੋਂ ਕਟਿੰਗ ਵੀ ਹੋਊਗੀ, ਠੀਕ ਹੈ। ਇਹ ਮੈਂ ਥੋੜੀ ਜਿਹੀ ਹਲਕੀ ਬਣਾਉਣੀ ਆ ਸਲਵਾਰ ਕਿਉਂਕਿ ਇਹ ਤੇ ਲਾਈਨਿੰਗ ਲੱਗੂਗੀ, ਇਸ ਲਈ ਉਹਨਾਂ ਨੇ ਕਿਹਾ ਕਿ ਤੁਸੀਂ ਥੋੜੀ ਜਿਹੀ ਹਲਕੀ ਹੀ ਰੱਖਿਓ ਸਲਵਾਰ, ਠੀਕ ਹੈ। ਲਾਈਨਿੰਗ ਲੱਗਣੀ ਹੈ ਇਸ ਸਲਵਾਰ ਨੂੰ, ਮਤਲਬ ਮੂਹਰਲੇ ਪੱਲਿਆਂ ਤੇ ਲੱਗੂਗੀ ਸਿਰਫ ਲਾਈਨਿੰਗ, ਇਸੇ ਲਈ ਮੈਂ ਇਹ ਹਲਕੀ ਕੱਟੀ ਆ। ਮੈਂ ਇਹਦਾ ਆਸਣ ਇੱਥੋਂ ਕੱਢ ਦੂੰਗੀ ਦੁਬਾਰਾ, ਮਤਲਬ ਜਿੰਨਾ ਮੈਨੂੰ ਚਾਹੀਦਾ ਆਸਣ ਮੈਂ ਇੱਥੇ ਨਿਸ਼ਾਨ ਲਗਾ ਲੂੰਗੀ ਉਹਦਾ 11 ਇੰਚ ਤੇ, ਠੀਕ ਹੈ। ਮਤਲਬ ਇਹ ਵਾਲਾ ਕੱਪੜਾ ਜਿਹੜਾ ਹੈਗਾ ਮੈਂ ਕੱਟ ਦੂੰਗੀ ਇੱਥੋਂ, ਤੇ ਇੱਥੋਂ ਮੇਰਾ 11 ਇੰਚ ਆਸਣ ਨਿਕਲਿਆ ਤੇ ਮੇਰੀ ਜਿਹੜੀ ਸਲਵਾਰ ਹੈਗੀ ਉਹ ਥੋੜੀ ਜਿਹੀ ਹੋਰ ਹਲਕੀ ਹੋ ਜੂਗੀ। ਜੇ ਤੁਸੀਂ ਥੋੜੀ ਜਿਹੀ ਭਾਰੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ 11 ਦੀ ਬਜਾਏ 13 ਰੱਖ ਲਓ ਆਪਣਾ ਆਸਣ, ਤਾਂ ਕਿ ਇੱਥੋਂ ਤੁਸੀਂ ਫਿਰ ਗੁਲਾ ਕੱਟ ਸਕੋ ਕੱਪੜਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ ਸਾਰੀ ਦੀ। ਠੀਕ ਹੈ ਜੀ। ਹੁਣ ਇਹ ਤੁਹਾਡੇ ਤੇ ਡਿਪੈਂਡ ਕਰਦਾ ਕਿ ਤੁਸੀਂ ਥੋੜੀ ਜਿਹੀ ਹੈਵੀ ਪਾਉਣਾ ਚਾਹੁੰਦੇ ਹੋ ਸਲਵਾਰ। ਜੇ ਤੁਸੀਂ ਹੈਵੀ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ 13 ਇੰਚ ਰੱਖ ਲਓ ਇੱਥੋਂ, ਹਨਾ, ਫਿਰ ਆਪਾਂ ਥੋੜੀ ਜਿਹੀ ਏਦਾਂ ਕਟਾਈ ਪੈ ਜੂਗੀ ਉਹਦੇ ਵਿੱਚ। ਦੇਖੋ, ਜੇ 13 ਤੇ ਹੁੰਦਾ ਨਾ ਇੱਥੇ ਆਪਣਾ ਆਸਣ ਤਾਂ ਆਪਾਂ ਥੋੜੀ ਜਿਹੀ ਐ ਕਟਾਈ ਪਾ ਦਿੰਦੇ ਉਹਦੇ ਵਿੱਚ, ਇਹ ਕੱਪੜਾ ਸੀ ਜਿਹੜਾ ਲੱਥ ਜਾਣਾ ਸੀ, ਫਿਰ 11 ਹੀ ਰਹਿ ਜਾਣਾ ਸੀ। ਪਰ ਮੈਂ ਕੀ ਕਰਨਾ, ਮੈਂ ਇਹਦਾ ਵਿੱਚੋਂ ਕੱਢੂੰਗੀ ਆਸਣ ਥੋੜਾ ਜਿਹਾ ਐ ਕਰਕੇ, ਇੱਥੋਂ ਇੱਥੋਂ ਲਗਾਉਂਗੀ ਮੈਂ ਨਿਸ਼ਾਨ, ਮਤਲਬ ਮੈਂ ਇੱਥੋਂ ਲਗਾਉਂਗੀ 11 ਇੰਚ ਤੇ ਨਿਸ਼ਾਨ, ਤੇ ਫਿਰ ਜਿਹੜਾ ਇਹ ਕੱਪੜਾ ਹੈਗਾ ਇਹ ਮੇਰਾ ਲਹਿ ਜੂਗਾ ਨਾਲੋਂ, ਇਸ ਲਈ ਫਿਰ ਇਹ ਇੱਥੇ ਆ ਜੂਗਾ ਮੇਰਾ ਨਿਸ਼ਾਨ, ਠੀਕ ਹੈ। ਇਹ ਹੁਣ ਤੁਸੀਂ ਦੇਖਣਾ ਵੀ ਜੇ ਤੁਸੀਂ ਭਾਰੀ ਕਰਨੀ ਆ ਤਾਂ ਤੁਸੀਂ 13 ਇੰਚ ਲੈ ਲਓ ਆਸਣ, ਜੇ 11 ਹੈਗਾ ਤਾਂ ਫਿਰ ਉਹਨੂੰ 2 ਇੰਚ ਕੱਟ ਦਿਓ, ਤੇ ਜੇ ਤੁਸੀਂ ਹਲਕੀ ਬਣਾਉਣੀ ਆ ਫਿਰ ਤੁਸੀਂ ਐਦਾਂ ਕਟਿੰਗ ਕਰ ਸਕਦੇ ਹੋ। ਹੁਣ ਦੇਖੋ, ਇਹਦੀ ਆਪਾਂ ਲਾਈਨਿੰਗ ਦੀ ਕਟਿੰਗ ਕਰਾਂਗੇ। ਆਪਾਂ ਸਿਰਫ ਪੱਲਿਆਂ ਪੱਲਿਆਂ ਤੇ ਆਪਾਂ ਲਾਈਨਿੰਗ ਲਾਉਣੀ ਆ ਮੂਹਰੇ, ਹਨਾ। ਆਪਾਂ ਕੀ ਕਰਨਾ, ਆਪਾਂ ਏਦਾਂ ਲਾਈਨਿੰਗ ਨੂੰ ਫੋਲਡ ਕਰਕੇ ਰੱਖ ਲੈਣਾ ਏਦਾਂ, ਠੀਕ ਆ, ਤੇ ਉਹਦੇ ਉੱਪਰ ਆਪਾਂ ਪੱਲਾ ਸੈੱਟ ਕਰ ਲੈਣਾ ਏਦਾਂ ਕਰਕੇ। ਤੇ ਜਿਹੜਾ ਆਪਣਾ ਪੱਲਾ ਹੁੰਦਾ ਆਪਾਂ ਉਹ ਤੋਂ ਅੱਧਾ ਅੱਧਾ ਇੰਚ ਵੱਧ ਕੱਟਣੀ ਆ ਲਾਈਨਿੰਗ, ਠੀਕ ਆ।
ਤੇ ਜਿੰਨੀ ਇਹਦੀ ਲੈਂਥ ਹੈਗੀ ਤੁਸੀਂ ਉਸ ਹਿਸਾਬ ਨਾਲ ਕੱਟ ਲਓ ਇਹਨੂੰ। ਥੋੜੀ ਥੋੜੀ ਵੱਧ ਹੀ ਕੱਟੋ ਤੁਸੀਂ ਲਾਈਨਿੰਗ ਨੂੰ, ਤਾਂ ਕਿ ਨੀਚੇ ਲਾਈਨਿੰਗ ਦੇ ਵਿੱਚ ਢਿੱਲ ਰਹੇ। ਫਿਰ ਕੀ ਹੁੰਦਾ, ਸਲਵਾਰ ਦੀ ਫਲਾਵਟ ਨਹੀਂ ਹੁੰਦੀ ਹੈਗੀ ਉੱਪਰੋਂ, ਠੀਕ ਹੈ। ਤੇ ਇਹਦੀ ਲਾਈਨਿੰਗ ਕੱਟ ਹੋ ਗਈ ਆ, ਤੇ ਜੇ ਫੁੱਲ ਲਾਈਨਿੰਗ ਵਾਲੀ ਸਲਵਾਰ ਦੀ ਆਪਾਂ ਵੀਡੀਓ ਬਣਾਉਣੀ ਹੋਈ ਤੇ ਆਪਾਂ ਉਹ ਵੀ ਬਣਾ ਦਾਂਗੇ, ਠੀਕ ਹੈ। ਤੇ ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੌਰੀ, ਮੈਂ ਬੈਲਟ ਦਾ ਦੱਸਣਾ ਭੁੱਲ ਗਈ ਸੀ, ਦੁਬਾਰਾ ਦੱਸ ਰਹੀ ਹਾਂ। ਦੇਖੋ, ਮੈਂ ਇੱਦਾਂ 24.5 ਇੰਚ ਦੀ ਬੈਲਟ ਕੱਟ ਕਰ ਲਈ ਆ। ਮੇਰੀ ਬੈਲਟ ਜਿਹੜੀ ਹੈਗੀ ਆ ਉਹ 23 ਇੰਚ ਰੈਡੀ ਰਹਿ ਜੂਗੀ, ਠੀਕ ਹੈ। ਇਹ ਮੇਰੀ ਬੈਲਟ ਜਿਹੜੀ ਹੈਗੀ ਆ, ਇਹ 23.5 24 ਇੰਚ ਦੀ ਮੈਂ ਕੱਟ ਕਰ ਲਈ ਹੈ ਇੱਥੋਂ ਇੱਥਾਂ, ਤੇ ਜਿਹੜੀ ਇਹਦੀ ਇੱਦਾਂ ਚੌੜਾਈ ਹੈਗੀ ਆ ਉਹ 8 ਇੰਚ ਹੈਗੀ ਹੈ ਜੀ, ਠੀਕ ਹੈ। ਤੇ ਦੇਖੋ, ਕੋਈ ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀਗਾ, ਪਰ ਫਿਰ ਵੀ ਮੈਂ ਤੁਹਾਨੂੰ ਦੱਸ ਦਿੰਦੀ, ਇਹਦੀ ਲੰਬਾਈ ਜਿਹੜੀ ਹੈਗੀ ਆ ਇਹ ਇੱਦਾਂ 8 ਇੰਚ ਹੈਗੀ, ਠੀਕ ਹੈ। ਤੇ ਮੈਂ ਅੱਧਾ ਇੰਚ, ਅੱਧਾ ਅੱਧਾ ਇੰਚ ਤੁਸੀਂ ਸਲਾਈਆਂ ਦਾ ਲੈ ਲਓ, ਤੇ ਉਸ ਤੋਂ ਬਾਅਦ 5 ਇੰਚ ਤੇ ਮੇਰੀ ਬੈਲਟ ਜਿਹੜੀ ਹੈਗੀ ਆ ਉਹ ਰੈਡੀ ਰਹਿ ਜੂਗੀ। ਤੇ ਇਹ ਜਿਹੜਾ ਹੋ ਗਿਆ ਆਪਣਾ, ਇਹ 2.5-3 ਇੰਚ ਆਪਣਾ ਨੇਫੇ ਦਾ ਹੋ ਗਿਆ, ਠੀਕ ਹੈ। ਮੈਂ ਬੈਲਟ ਲਈ ਵੀ ਇੱਦਾਂ ਖੁੱਲ੍ਹਾ ਡੁੱਲਾ ਲੈ ਲੈਂਦੀ ਹੁੰਦੀ ਹਾਂ ਕੱਪੜਾ, ਠੀਕ ਹੈ। ਮੈਂ 8 ਇੰਚ ਦੀ ਬੈਲਟ ਕੱਟ ਕੀਤੀ ਹੈ ਇੱਦਾਂ, ਤੇ ਲੰਬਾਈ ਦੇ ਵਿੱਚ ਜਿਹੜੀ ਹੈਗੀ ਆ ਉਹ 24.5 ਆ, ਠੀਕ ਹੈ। ਤੇ ਮੇਰੀ 23 ਇੰਚ ਰਹਿ ਜੂਗੀ ਸਲਾਈਆਂ ਦੇ ਵਿੱਚ ਆ ਕੇ, ਤੇ ਤੁਸੀਂ ਇੱਦਾਂ ਬੈਲਟ ਦਾ ਕੱਪੜਾ ਉਤਾਰ ਸਕਦੇ ਹੋ, ਠੀਕ ਹੈ ਜੀ।